हां 200 바지 ਜਿਹੜਾ ਇਸੇ ਐਸਐਸਪੀ ਮੈਡਮ ਨੇ ਅਸੀਂ ਚੈੱਕਿੰਗ ਕਿ ਕਿੱਥੇ ਨਹੀਂ ਸੀ ਗਈ ਨਾ ਇੱਕ ਅਕੋਰਡਿੰਗਲੀ ਜਿਹਦੀ ਚੈਕਿੰਗ ਹੋਏ ਆਪਾਂ ਇੱਥੇ ਨਵਜੀ ਨਮਜੀਵਨ ਕੇਂਦਰ ਚੱਲਦਾ ਜਿੱਥੇ ਵਿੱਚ ਆਪਾਂ ਪੇਸ਼ੈਂਟ ਜਿਹੜੇ ਹੁੰਦੇ ਆ ਨਸ਼ੇ ਵਾਲੇ ਜਿਹੜੇ ਨਸ਼ਾ ਕਰਦੇ ਆ ਉਹਨਾਂ ਦਾ ਨਸ਼ਾ ਛਡਾ ਕੇ ਉਹਨਾਂ ਨੂੰ ਦਾਖਲ ਕਰਦੇ ਆ ਤੋ ਇਹ 64ਏ ਦੇ ਵਿੱਚ ਜਿਵੇਂ ਮੈਡਮ ਨੇ ਤੁਹਾਨੂੰ ਦੱਸਿਆ ਕਿ ਕੁਝ ਪੇਸ਼ੈਂਟ ਦਾਖਲ ਸੀਗੇ ਤੇ ਉਹ ਸਾਡੇ ਕੋਲ ਲਾਸਟ 21 ਡੇਸ ਤੋਂ ਦਾਖਲ ਸੀ ਉਹਨਾਂ ਠੀਕ ਹੋ ਗਏ ਤੇ ਬਿਲਕੁਲ ਉਹਨਾਂ ਨੇ ਨਸ਼ਾ ਛੱਡਤਾ ਬਿਲਕੁਲ ਨਾਰਮਲ ਹੋ ਗਏ ਤੇ ਉਹਨਾਂ ਦਾ ਮੈਡਮ ਹੋਣਾ ਬਾਰੇ ਜਾਣਕਾਰੀ ਲੈਣ ਉਹਨਾਂ ਦੀ ਇੰਟਰਵਿਊ ਲੈਣ ਲੋਨੋ ਤੋਂ ਫੀਡਬੈਕ ਲੈਣ ਤੇ ਉਹਨਾਂ ਨੂੰ ਦੁਬਾਰਾ ਮੱਦ ਲੱਕੇ ਉਹ ਗਲਤ ਕੰਮ ਤੇ ਗਲਤ ਸੰਗਤ ਚ ਨਾ ਪੈਣ ਉਸ ਲਈ ਉਹਨਾਂ ਦੀ ਇਨਫੋਰਸ ਕਰਨੀ ਮੈਡਮ ਆ ਸਪੈਸ਼ਲਾਈਜ਼ਡ ਤੁਹਾਡੇ ਨਾਲ ਟੇਬਲ ਟੌਕ ਵੀ ਹੋਈ ਹੈ ਮੈਡਮ ਨਾਲ ਆ ਮੈਡਮ ਨੇ ਇਹ ਹੀ ਦੱਸਿਆ ਕਿ ਮਤਲਬ ਪੰਜਾਬ ਸਰਕਾਰ ਜਿਹੜੀ ਹੈ ਉਹ ਨਸ਼ਿਆਂ ਦੇ ਖਿਲਾਫ ਜਿਹੜੀ ਆਪਣੇ ਮੁੱਖ ਮੰਤਰੀ ਸਰਦਾਰ ਭਵਨ ਸਿੰਘ ਮਾਨ ਜੀ ਦੀ ਸਰਕਾਰ ਜਿਹੜੀ ਹੈ ਇਹ ਨਸ਼ਿਆਂ ਦੇ ਖਿਲਾਫ ਮਤਲਬ ਕਿ ਬਹੁਤ ਵਧੀਆ ਕੰਮ ਕਰ ਰਹੀ ਹੈ ਤੇ ਮਾਨਯੋਗ ਹਾਈ ਕੋਰਟ ਤੋਂ ਵੀ ਡਾਇਰੈਕਸ਼ਨਸ ਮਿਲੀਆਂ ਉਹਦੇ ਕੋਲੀ ਲਈ ਕੰਮ ਚੱਲ ਰਿਹਾ ਹੈ ਤੇ ਇਹ ਜਿਹੜੀ ਐਕਟੀਵਿਟੀ ਹੈ ਇਹ ਚੱਲਦੀ ਰਹੇਗੀ ਲੋਕਾਂ ਨੂੰ ਨਸ਼ਾ ਛੁੜਾ ਕੇ ਆਪਾਂ ਜਿਹੜੀ ਆਪਣੇ ਦੇਸ਼ ਦੀ ਮੁੱਖ ਤਰ ਹੈ ਉਹਦੇ ਵਿੱਚ ਆਪਾਂ ਲਗਾਤਾਰ ਲਿਆਂਦੇ ਰਵਾਂਗੇ ਤੇ ਅੱਗੇ ਵੀ ਜਿਹੜੇ ਪੇਸ਼ੈਂਟ ਇਸ ਤਰ੍ਹਾਂ ਦੇ ਹੋਣਗੇ ਨਸ਼ੇ ਵਾਲੇ ਉਹਨਾਂ ਨੂੰ ਦਾਖਲ ਕਰਾਂਗੇ ਤੇ ਪੁਲਿਸ ਪ੍ਰਸ਼ਾਸਨ ਦੇ ਨਾਲ ਸਹਿਯੋਗ ਕਰਕੇ ਅਸੀਂ ਨਸ਼ਾ ਨੂੰ ਜੜ ਜੜੋ ਚੱਕਾ ਪਟਨ ਜੇ ਹੈਲਪ ਕਰਾਂਗੇ ਹਾਂ ਸਮਰਾਲਾ ਦੇ ਨਵਜੀਵਨ ਕੇਂਦਰ ਵਿੱਚ ਹੁਣ ਤੱਕ ਕਿੰਨੇ ਨੇ ਜਿਹੜੇ ਪੇਸ਼ੈਂਟ ਨੇ ਇਲਾਜ ਕਰਾ ਰਹੇ ਨੇ ਹਾਂ ਜੀ ਇਹ ਆਪਣੇ ਹੁਣ ਇਸ ਟਾਈਮ ਤੇ 5 ਪੇਸ਼ੈਂਟ ਹੈ ਤੇ ਜਿਹੜੇ ਕੀ ਹੁਣ ਬਿਲਕੁਲ ਠੀਕ ਹੋ ਗਏ ਇਹਨਾਂ ਦੀ ਦਵਾਈ ਵੀ ਹੁਣ ਹੌਲੀ ਹੌਲੀ ਘਟਦੀ ਘਟਦੀ ਬਿਲਕੁਲ ਆਟੋਮੋਸਟੇਪਰ ਆਫ ਹੋ ਗਈ ਤੇ ਉਸ ਦੇ ਇਲਾਵਾ ਵੀ ਪੇਸ਼ੈਂਟ ਆਉਂਦੇ ਰਹਿੰਦੇ ਆ ਤੇ ਨਸ਼ਾ ਛਡਾਉਣ ਦੇ ਇਲਾਵਾ ਹੋਰ ਕਈ ਸੈਕ੍ਰੈਟਿਕ ਬਿਮਾਰੀਆਂ ਦੇ ਵੀ ਪੇਸ਼ੈਂਟ ਆਉਂਦੇ ਰਹਿੰਦੇ ਤੇ ਇਸ ਟਾਈਮ ਤੇ ਜਿਹੜੇ ਪੰਜ ਪੇਸ਼ੈਂਟੋਂ ਬਿਲਕੁਲ ਠੀਕ ਜੀ ਮੇਰਾ ਸਿਵਲ ਹਸਪੀਟਲ ਸਮਰਾਲਾ ਵਿਜ਼ਿਟ ਕਰਨ ਦਾ ਪਰਪਸ ਹੈਗਾ ਜਿਹੜੇ ਇੱਥੇ ਐਨਡੀਪੀਐਸ ਦੇ ਜਿਹੜੇ ਸੀ 64 ਐਨਡੀਪੀਐਸ ਐਕਟ ਦੇ ਤਹਿਤ ਕੁਝ ਜਿਹੜੇ ਸਿਗੇ ਅਕਿਊਜ਼ ਉਹਨਾਂ ਦੀ ਵਿਲਿੰਗਨੈਸ ਲੈ ਕੇ ਉਹਨਾਂ ਨੂੰ 3 ਵੀਕਸ ਦਾ ਜਿਹੜਾ ਡੀ ਐਡਿਕਸ਼ਨ ਦਾ ਕੋਰਸ ਹੁੰਦਾ ਉਹਦੇ ਲਈ ਇਥੇ ਸਮਰਾਲਾ ਜਿਹੜਾ ਇਹਨਾਂ ਦਾ ਕੀ ਨਾਮ ਜਦੋਂ ਨਵ ਨਵਜੀਵਨ ਕੇਂਦਰ ਉੱਥੇ ਐਡਮਿਟ ਕੀਤੇ ਹੋਏ ਹੈਗੇ ਸੋ ਜਸਟ ਐਜ਼ ਅ ਰੂਟੀਨ ਚੈੱਕ ਮੈਂ ਉੱਥੇ ਵਿਜ਼ਿਟ ਕਰਨ ਆਈ ਸੀ ਕਿ ਕਿ ਇੱਥੇ ਸਿਸਟਮ ਹੈਗਾ ਔਰ ਉਹਨਾਂ ਨਾਲ ਜਿਹੜੇ ਇਨਮੇਟਸ ਹੈਗੇ ਉਹਨਾਂ ਨਾਲ ਜਿਹੜੇ ਪੇਸ਼ੈਂਟਸ ਆ ਉਹਨਾਂ ਨਾਲ ਗੱਲਬਾਤ ਵੀ ਕਰਨ ਆਈ ਸੀ ਕਿ ਤੁਹਾਨੂੰ ਇਹ ਜਿਹੜੀ ਫੈਸਿਲਿਟੀ ਹੈ ਗਵਰਨਮੈਂਟ ਨੇ ਵੀ ਪ੍ਰੋਵਾਈਡ ਕੀਤੀ ਹੋਈ ਹੈ ਕਿ ਜਿਹੜੇ ਵਿਲਿੰਗ ਹੈ ਡਰੱਗਸ ਨੂੰ ਕੰਜ਼ਿਊਮ ਕਰਦੇ ਹੋ ਐਕਸੈਪਟ ਕਰਦੇ ਕਿ ਅਸੀਂ ਵਿਲਿੰਗ ਹੈਗੇ ਬੜਾ ਡੀ ਐਡਿਕਸ਼ਨ ਦਾ ਕੋਰਸ ਅਵੇਲ ਕਰਨ ਲਈ ਉਹਨਾਂ ਨੇ ਜਿਹੜੇ ਵੀ ਇੱਥੇ ਹੈਗੇ ਪੰਜ ਲੜਕੇ ਸੀਗੇ ਸਾਰਿਆਂ ਨੇ ਅਪਰੀਸ਼ੀਏਟ ਕੀਤਾ ਕਿ ਬੜੀ ਵਧੀਆ ਫੈਸਿਲਿਟੀ ਹੈ ਉਹ ਜਿਹੜੇ ਇੱਥੇ ਡਾਕਟਰ ਨਵਨੀਤ ਹੈਗੇ ਦੇਖਦੇ ਹੋ ਔਰ ਐਸ ਐਮਓ ਸਾਹਿਬ ਇਹ ਦੋਨੋਂ ਮੈਨੂੰ ਇੱਥੇ ਮਿਲੇ ਤੇ ਉਹ ਬੜਾ ਅਪਰੀਸ਼ੀਏਟ ਕਰ ਰਹੇ ਸੀ ਕਿ ਸਾਨੂੰ ਵੀ ਇਦਾਂ ਦੀ ਚੀਜ਼ ਇਸ ਚੀਜ਼ ਦਾ ਪਤਾ ਨਹੀਂ ਸੀਗਾ ਨੂੰ ਲੜਕੇ ਰਿਮੋਰਸਫੁਲ ਵੀ ਸੀਗੇ ਵੀ ਅਸੀਂ ਨਸ਼ਾ ਨੂੰ ਛੱਡਾਂਗੇ ਕਾਫੀ ਰਿਜ਼ੋਲਵ ਦੱਸਦਾ ਰਹੇ ਹੈ ਤੇ ਅਸੀਂ ਵੀ ਉਹਨਾਂ ਨੂੰ ਮੋਟੀਵੇਟ ਕੀਤਾ ਕਿ ਤੁਸੀਂ ਬਾਹਰ ਜਾ ਕੇ ਵੀ ਇਹ ਜਿਹੜੀ ਫੈਸਿਲਿਟੀ ਹੁੰਦੀ ਹੈ ਫ੍ਰੀ ਦੀ ਮੈਡੀਕਲ ਫੈਸਿਲਿਟੀ ਹੈ ਤੁਹਾਡੀ ਲਾਈਫ ਚੇਂਜ ਕਰ ਸਕਦੀ ਹੈ ਉਹਦੇ ਬਾਰੇ ਗੱਲਬਾਤ ਕੀਤੀ ਤੇ ਆਮ ਵੈਰੀ ਹੈਪੀ ਟੂ ਸੀ ਕਿ ਜਿਹੜਾ ਸਿਵਲ ਹਸਪੀਟਲ ਸਮਰਾਲ ਹੈ ਬਹੁਤ ਹੀ ਸਾਫ ਸੁਥਰਾ ਵੈਰੀ ਹਾਈਜੀਨ ਹੈ ਆਈ ਕੰਗ੍ਰੈਚੁਲੇਟਡ ਡਾਕਟਰ ਸਾਹਿਬ ਆਲਸੋ ਕਿ ਤੁਸੀਂ ਬਹੁਤ ਨੀਤਾ ਇੱਕ ਵਾਰੀ ਇਨੀਸ਼ੀਅਲੀ ਦੇਖ ਕੇ ਆਈ ਵਾਸ ਆਲਸੋ ਪਲੇਜ਼ੈਂਟਲੀ ਸਰਪ੍ਰਾਈਜ਼ ਕਿ ਇੰਨਾ ਵਧੀਆ ਮਾਹੌਲ ਰੱਖੋਗੇ ਤਾਂ ਜਿਹੜੇ ਪੇਸ਼ੈਂਟਸ ਹੁੰਦੇ ਜਲਦੀ ਉਹ ਹੀ ਕੋਣਲੀ ਵੀ ਮੋਟੀਵੇਟ ਹੁੰਦੇ ਸੋ ਬੇਸਿਕ ਪਰਪਸ ਮੇਰਾ ਸੀਗਾ ਕਿ ਜਿਹੜੇ ਸਾਡੇ 64 ਵਿੱਚ ਇਨਮਿਟ 64 ਜੀ ਕਾਰਵਾਈ ਚ ਅਸੀਂ ਇਥੇ ਡੀ ਐਡਿਕਸ਼ਨ ਲਈ ਰੱਖੇ ਸੀਗੇ ਉਹ ਉਹਨਾਂ ਦਾ ਸਕਸੈਸਫੁਲੀ ਕੋਰਸ ਹੋ ਗਿਆ ਡਾਕਟਰ ਸਾਹਿਬ ਨੇ ਵੀ ਡਾਕਟਰ ਨਵਮੀਤ ਹੈ ਜਿਹੜਾ ਕਿ ਐਡ ਕਰਦੇ ਇਹਨਾਂ ਦਾ ਉਹਨਾਂ ਨੇ ਵੀ ਦੱਸਿਆ ਕਿ ਸਾਰਿਆਂ ਨੇ ਪੋਜ਼ੀਟਿਵਲੀ ਕੋਆਪਰੇਟ ਕੀਤਾ ਹੈ ਐਂ ਸਾਨੂੰ ਉਮੀਦ ਹੈ ਕਿ ਉਹ ਨਸ਼ਾ ਛੱਡਣ ਦੇ ਜ਼ਰੀਏ